ਮੀਟਿੰਗ 'ਚ ਕੌਣ ਆ ਰਿਹਾ ਪੰਜਾਬ ਇਨਵੈਸਟਮੈਂਟ? ਕਹਿੰਦਾ ਜੀ ਕਪਿਲ ਸ਼ਰਮਾ। ਕਪਿਲ ਸ਼ਰਮਾ ਨੇ ਇਨਵੈਸਟਮੈਂਟ ਕੋਈ ਕਰਨੀ ਇੱਥੇ? ਉਹ ਇੱਕ ਕਮੇਡੀਅਨ ਹੈ। ਅਸਲ ਭਗਵੰਤ ਮਾਨ ਵੀ ਕਮੇਡੀਅਨ ਸੀ ਤੇ ਯੂਕਰੇਨ ਵਾਲਾ ਪ੍ਰਾਈਮ ਮਿਨਿਸਟਰ ਵੀ ਕਮੇਡੀਅਨ ਸੀ।
ਜ਼ੈਲੈਂਸਕੀ, ਪਰ ਕਹਿੰਦੇ ਹੁਣ ਸੀਰੀਅਸ ਹੈ ਥੋੜਾ ਜਿਹਾ।
ਠੀਕ ਹੈ ਜੀ। ਸੀਰੀਅਸ ਸਰ, ਜਦੋਂ ਨੁਕਸਾਨ ਹੀ ਇੱਕ ਦੇਸ਼ ਦਾ ਕਰ ਲਿਆ, ਉਂਝ ਹੀ ਸਾਡੇ ਪੰਜਾਬ ਦਾ ਨੁਕਸਾਨ ਹੋ ਗਿਆ।
ਸਰ, ਅਕਾਲੀ ਦਲ ਜਾਂ ਸੋਪੂ ਵੱਲੋਂ, ਯੂਥ ਵੱਲੋਂ ਜਿਹੜਾ ਗੁਰਪ੍ਰੀਤ ਸੇਖੋਂ ਨੂੰ ਪੂਰੇ ਤਰੀਕੇ ਨਾਲ ਸਪੋਰਟ ਜਿਹੜੀ ਹੈ ਦਿੱਤੀ ਜਾਏਗੀ, ਇਸ ਦੇ ਵਿੱਚ ਸੱਚਾਈ ਕੀ ਹੈ?
ਸ਼੍ਰੋਮਣੀ ਅਕਾਲੀ ਦਲ ਜਿਹੜਾ ਫਿਰੋਜ਼ਪੁਰ ਦਿਹਾਤੀ 2 ਸੀਟਾਂ ਤੇ ਜਿਹੜੀ ਹੈ ਉਹ ਪੂਰੀ ਜਿਹੜੀ ਹੈ ਮਦਦ ਦੇ ਰਿਹਾ ਹਾਂਜੀ।
ਉਹਨਾਂ ਨੂੰ। ਤੇ ਜਿਹੜੇ ਤੁਹਾਡੇ ਉਮੀਦਵਾਰ ਆ ਉਹ ਨਹੀਂ ਖੜੇ ਆ ਫਿਰ?
ਹੁਣ ਜਦੋਂ ਹਾਰ ਦੀਆਂ ਸੀਟਾਂ ਦਿਖ ਰਹੀਆਂ ਤੇ ਉਹ ਧੱਕਾ ਕਰਨ ਦੇ ਉੱਤੇ ਜਿਹੜੇ ਹੈ ਹੁਣ ਇਹ ਲੱਗੇ
ਇਹ ਤੁਸੀਂ ਬਤੌਰ ਅੱਗੇ ਹੋ ਕੇ ਤੁਰ ਰਹੇ ਐਜ਼ ਏ ਯੂਥ ਕਿ ਗੁਰਪ੍ਰੀਤ ਸੇਖੋਂ ਜਾਂ ਇਕੱਠੇ ਹੋ ਕੇ ਬਰਾਬਰ ਇੱਕ?
ਨਹੀਂ, ਇਕੱਠੇ ਹੋ ਕੇ ਤੁਰ ਰਹੇ। ਜਿਹੜੇ ਸਾਡੇ ਲੋਕਲ ਮੁੱਦੇ ਆ, ਪਹਿਲਾਂ ਅਸੀਂ ਉਹਨਾਂ ਦੀ ਲੜਾਈ, ਕਿਉਂਕਿ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਇਹ ਲੋਕਲ ਮੁੱਦੇ ਆ, ਜਿਹੜੇ ਇਹਨਾਂ ਨੂੰ ਪਹਿਲਾਂ ਯਾਦ ਕਰਾਵਾਂਗੇ। ਜਿਹੜੇ ਤੁਸੀਂ ਅੱਜ ਤੋਂ 4 ਸਾਲ ਸਰਕਾਰਾਂ ਤੋਂ ਪਹਿਲਾਂ ਜਿਹੜੇ ਮੁੱਦੇ ਕਹੇ ਸੀ ਉਹ ਅੱਜ ਕਿੱਥੇ ਨੇ? ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਕਿੱਥੇ ਨੇ ਅੱਜ? ਪੂਰਾ ਤਾਂ ਕੋਈ ਵੀ ਨਹੀਂ ਹੋਇਆ ਅਜੇ ਤੱਕ। ਔਰ ਈਵਨ ਮੈਂ ਤੁਹਾਨੂੰ ਦੱਸਾਂ, ਫਿਰੋਜ਼ਪੁਰ 'ਚ ਮੰਨੋ ਤੁਸੀਂ ਸਾਰੀ ਜਗ੍ਹਾ ਘੁੰਮਦੇ ਹੋ, ਮੰਨੋ 3 ਬਲਾਕ ਹੈ ਫਿਰੋਜ਼ਪੁਰ ਮੇਨ, ਮਮਦੋਟ, ਕਾਲਖੁਰ ਤੇ ਇੱਕ ਸਿਟੀ। ਠੀਕ ਹੈ, ਕਿਸੇ 'ਚ ਦੱਸੋ ਕਿ ਕਿਹੜਾ ਕੋਈ ਪ੍ਰੋਜੈਕਟ ਲੈ ਕੇ ਆਏ ਨੇ? ਕੋਈ ਨਵੀਂ ਡਿਵੈਲਪਮੈਂਟ ਲੈ ਕੇ ਤਾਂ ਆਏ ਹੋਣ ਨਾ। ਸਰਕਾਰ ਨੂੰ ਅੱਜ ਇਹੀ ਜਗਾਉਣਾ ਚਾਹੁੰਦੇ ਆ, ਇਹਨਾਂ ਦੀ ਜਿਹੜੀ ਨਲਾਇਕੀ ਹੈ ਉਹ ਲੋਕਾਂ ਦੇ ਅੱਗੇ ਸਾਹਮਣੇ ਰੱਖਾਂਗੇ। ਜਿਹੜੇ ਤੁਸੀਂ 4 ਸਾਲ ਹੋ ਗਏ ਆ, ਤੁਸੀਂ ਲੋਕਾਂ ਨੂੰ ਕੋਈ ਕੰਮ ਨਹੀਂ ਕੀਤਾ, ਕੋਈ ਵੱਡੀ ਡਿਵੈਲਪਮੈਂਟ ਨਹੀਂ। ਔਰ ਤੁਹਾਨੂੰ ਮੈਂ ਐਮਐਲਏ ਬਣਨ ਤੋਂ ਪਹਿਲੇ, ਸਰਕਾਰ ਬਣਨ ਤੋਂ ਪਹਿਲੇ,
ਤੁਸੀਂ ਐਮਐਲਏ ਬਣਨ ਜਾ ਰਹੇ ਹੋ। ਫਿਰੋਜ਼ਪੁਰ ਦੀ ਸਿਆਸਤ ਬਹੁਤ ਸਰਗਰਮ ਹੈ ਇਸ ਵੇਲੇ। ਆਖਰਕਾਰ ਪੋਲਿਟਿਕਸ ਦੇ ਵਿੱਚ ਸਾਨੂੰ ਕੀ ਕੁਝ ਵੇਖਣ ਨੂੰ ਮਿਲ ਰਿਹਾ ਹੈ? ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਇਸ ਵਕਤ ਬਹੁਤ ਹੌਟ ਸੀਟ ਹੈ। ਇਸ ਵਕਤ ਫਿਰੋਜ਼ਪੁਰ ਦੇ ਵਿੱਚ ਦੋ ਚਿਹਰੇ ਸਭ ਤੋਂ ਉੱਤੇ ਸਾਹਮਣੇ ਆ ਰਹੇ ਹੈ। ਇੱਕ ਪਾਸੇ ਗੁਰਪ੍ਰੀਤ ਸੇਖੋਂ ਤੇ ਦੂਸਰੀ ਤਰਫ ਮਨਵਿੰਦਰ ਸਿੰਘ ਸੰਧੂ ਜਾਂ ਮਣੀ ਸੰਧੂ। ਤਾਂ ਉੱਥੇ ਹੀ ਸਾਡੇ ਨਾਲ ਯੂਥ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਸੁਰਿੰਦਰ ਜੀ ਸਾਡੇ ਨਾਲ ਹੈ। ਸੁਰਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PBC news ਤੇ।
ਬਹੁਤ ਬਹੁਤ ਧੰਨਵਾਦ।
ਸੁਰਿੰਦਰ ਜੀ, ਪਹਿਲੀ ਤਾਂ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਜਾਂ ਸੋਪੂ ਵੱਲੋਂ, ਯੂਥ ਵੱਲੋਂ ਜਿਹੜਾ ਗੁਰਪ੍ਰੀਤ ਸੇਖੋਂ ਨੂੰ ਪੂਰੇ ਤਰੀਕੇ ਨਾਲ ਸਪੋਰਟ ਜਿਹੜੀ ਹੈ ਦਿੱਤੀ ਜਾਏਗੀ, ਇਸ ਦੇ ਵਿੱਚ ਸੱਚਾਈ ਕੀ ਹੈ?
ਸ਼੍ਰੋਮਣੀ ਅਕਾਲੀ ਦਲ ਜਿਹੜਾ ਫਿਰੋਜ਼ਪੁਰ ਦਿਹਾਤੀ 2 ਸੀਟਾਂ ਤੇ ਜਿਹੜੀ ਹੈ ਉਹ ਪੂਰੀ ਜਿਹੜੀ ਹੈ ਮਦਦ ਦੇ ਰਿਹਾ।
ਉਹਨਾਂ ਨੂੰ। ਤੇ ਜਿਹੜੇ ਤੁਹਾਡੇ ਉਮੀਦਵਾਰ ਆ ਉਹ ਨਹੀਂ ਖੜੇ ਆ ਫਿਰ?
ਹਾਂਜੀ, ਉਹ ਨਾਲ ਹੀ ਮਤਲਬ ਸਾਰੇ ਰਲ ਕੇ ਇਕੱਠੇ ਹੋ ਕੇ ਖੜੇ ਕੀਤੇ ਆ।
ਇਹ ਮਤਲਬ ਤੁਸੀਂ ਐਜ਼ ਏ ਯੂਥ ਨਾਲ ਚੱਲ ਰਹੇ ਹੋ।
ਐਜ਼ ਏ ਯੂਥ ਚੱਲ ਰਹੇ, ਐਜ਼ ਏ ਪਾਰਟੀ ਵੀ ਚੱਲ ਰਹੀ।
ਸੁਰਿੰਦਰ, ਕਿਵੇਂ ਦੇਖਦੇ ਹੋ ਫਿਰੋਜ਼ਪੁਰ ਦੀ ਸਿਆਸਤ ਨੂੰ, ਦਿਹਾਤੀ ਦੀ ਨੂੰ ਖਾਸ ਕਰਕੇ? ਆਖਰਕਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋ ਰਹੀ ਹੈ।
ਅਸਲ ਵੇਖੋ ਜਿਹੜੀ ਚੋਣ ਹੈ ਨਾ, ਤੁਹਾਨੂੰ ਪਤਾ ਕੱਲ ਵੀ ਹਜੇ ਬਹੁਤ ਇਹਨਾਂ ਨੇ ਪਹਿਲਾਂ ਤਾਂ ਦਿੱਕਤਾਂ ਕੀਤੀਆਂ ਕਿ ਸਾਡੇ ਕਾਗਜ਼ ਜਿਹੜੇ ਐਨਓਸੀ ਨਾ ਮਿਲਣ ਸਾਰਿਆਂ ਨੂੰ, ਬਹੁਤ ਅੜਚਣਾ ਪਾਈਆਂ ਜਿਵੇਂ ਨਾ ਕਿਵੇਂ ਕਰਕੇ ਸਾਰਿਆਂ ਨੇ ਐਨਓਸੀ।
ਹੂੰ ਹੂੰ
ਫਿਰ ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਨੇ ਇੱਕ ਆਪਦੀ ਜਿਹੜੀ ਹੈ ਹਾਈ ਕੋਰਟ ਅਪੀਲ ਪਾਈ, ਰਿਟ ਪਾਈ ਕਿ ਸਾਡੇ ਜਿਹੜੇ ਉਮੀਦਵਾਰਾਂ ਨੂੰ ਜਿਹੜੀ ਹੈ ਦਿੱਕਤ ਆ ਰਹੀ ਹੈ, ਚੋਣ ਨਾ ਲੜਨ ਦਿੱਤਾ ਜਾਵੇ।
ਹੂੰ ਹੂੰ
ਤਾਂ ਕਰਕੇ ਤੇ ਫਿਰ ਅਸੀਂ ਹਾਈ ਕੋਰਟ ਜਦੋਂ ਗਏ ਤੇ ਉਹਨਾਂ ਨੇ ਹਾਈ ਕੋਰਟ ਨੇ ਜਿਹੜਾ ਹੈ ਚੋਣ ਕਮਿਸ਼ਨ ਨੂੰ ਕਿਹਾ ਕਿ ਤੁਸੀਂ ਐਫੀਡੇਵਿਟ ਦਿੱਤਾ ਜਾਵੇ ਨੋਟ ਜਾਂ ਨਹੀਂ, ਸਰਕਾਰ ਦੇ ਆਗੂ ਜਿਹੜੇ ਆ ਅੱਜ ਬੀਡੀਓ ਜਾਂ ਜਿੰਨੇ ਵੀ ਅੰਡਰ ਪ੍ਰੈਸ਼ਰ ਨੇ ਇਹਨਾਂ ਦੇ, ਜੋ ਨਹੀਂ ਦਿੰਦੇ ਤਾਂ ਤੁਸੀਂ ਇੱਕ ਐਫੀਡੇਵਿਟ ਲਾ ਦਿਓ ਨੋ ਡਿਊਜ਼ ਦਾ ਕਿ ਸਾਡਾ ਬਕਾਇਆ ਕੋਈ ਸਰਕਾਰ ਵੱਲ ਨਹੀਂ ਹੈ ਤੇ ਤੁਸੀਂ ਚੋਣ ਲੜ ਸਕਦੇ ਹੋ। ਚਲੋ ਐਫੀਡੇਵਿਟ ਲਾ ਕੇ ਅੱਜ ਕਾਗਜ਼ ਕਰਕੇ ਕੱਲ ਵੀ ਬੜੀ ਜਿਹੜੀ ਹੈ ਖਿੱਚੋਤਾਨ ਚੱਲੀ। ਰਾਤ ਵੇਖੋ ਟਾਈਮ ਤਾਂ 5 ਵਜੇ ਦਾ ਸੀ, ਰਾਤ ਕਿਤੇ ਜਾ ਕੇ 9-10 ਵਜੇ ਜਾ ਕੇ ਇਹਨਾਂ ਨੇ ਲਿਸਟਾਂ ਲਾਈਆਂ। ਫਿਰ ਉਹਦੇ ਚੋਂ ਕਈ ਸੀਟਾਂ ਇਹਨਾਂ ਨੇ ਕੈਂਸਲ ਕੀਤੇ, ਕਈ ਕਾਗਜ਼ ਆਬਜੈਕਸ਼ਨ ਜਿਹੜੇ ਕੋਈ ਚਹੇਤੇ ਸੀ ਸਰਕਾਰ ਦੇ, ਉਹ ਸੀਟਾਂ ਇਹਨਾਂ ਨੇ ਕੈਂਸਲ ਕੀਤੀਆਂ। ਚਲੋ ਫਿਰ ਵੀ ਕਈ ਰਹਿ ਗਏ, ਅਸੀਂ ਜ਼ੋਰ ਅਜਮਾਇਸ਼ ਕੀਤੀ ਤੇ ਕਾਗਜ਼ ਕਈ ਜਿਹੜੇ ਆ ਸਾਡੇ ਹੋਰ ਰਹਿ ਗਏ ਨੇ। ਔਰ ਤਗੜੇ ਹੋ ਕੇ ਜਿਹੜੀ ਹੈ ਦੇਖੋ ਆਪੋਜੀਸ਼ਨ ਨੇ ਸਰਕਾਰ ਦੇ ਜਿਹੜੀ ਹੈ ਨਾ, ਜਿਹੜੀ ਸਰਕਾਰ ਕਿਤੇ ਇੱਕ ਡ੍ਰੀਮ ਲਾਈਫ 'ਚ ਜੀ ਰਹੀ ਹੁੰਦੀ ਹੈ, ਕਿਉਂਕਿ ਇਹਨਾਂ ਨੇ 4 ਸਾਲ ਹੋ ਗਏ ਸਰਕਾਰ ਨੂੰ ਕੋਈ ਕੰਮ ਨਹੀਂ ਕੀਤਾ ਔਰ ਆਪਦੇ ਸਿਰਫ ਤੇ ਸਿਰਫ ਇੱਕ ਝੂਠ ਔਰ ਜੁਮਲੇਬਾਜ਼ੀ ਦੀ ਸਰਕਾਰ ਦੇ ਵਿੱਚ ਰਹਿ ਕੇ, ਕਿਉਂਕਿ ਨਿਊਜ਼ ਪੇਪਰਸ ਦੇ ਵਿੱਚ ਜਾਂ ਪ੍ਰਿੰਟ ਮੀਡੀਆ ਲਾ ਲਓ, ਚਾਹੇ ਉਹ ਟੀਵੀ ਮੀਡੀਆ ਲਾ ਲਓ, ਪ੍ਰੈਸ, ਸਾਰਿਆਂ ਦੇ ਵਿੱਚ ਇੰਨੇ ਕੁ ਝੂਠ ਮਾਰੇ ਨੇ, ਉਹ ਲੋਕਾਂ ਤੱਕ ਜਿਹੜੀ ਆ ਅੱਜ ਉਸ ਚੀਜ਼ ਨੂੰ ਸੱਚਾਈ ਵੀ ਮੰਨ ਰਹੇ ਨੇ ਔਰ ਇੰਨੀ ਕੁ ਐਡ ਕੀਤੀ ਹੈ ਕਿ ਬੜਾ ਵੱਡਾ ਹਿੱਸਾ ਆਪਦਾ ਜਿਹੜਾ ਇਹਨਾਂ ਨੇ ਪੰਜਾਬ ਦਾ ਜਿਹੜਾ ਪੈਸਾ ਜਿਹੜਾ ਉਹ ਖਰਾਬ ਐਡਾਂ ਦੇ ਕੀਤਾ, ਸਿਰਫ ਇੱਕ ਝੂਠ ਨੂੰ ਸਹੀ ਕਰਨ ਦੇ ਚੱਕਰ 'ਚ। ਹੁਣ ਜਦੋਂ ਹਾਰ ਦੀਆਂ ਸੀਟਾਂ ਦਿਖ ਰਹੀਆਂ ਨੇ ਤੇ ਉਹ ਧੱਕਾ ਕਰਨ ਦੇ ਉੱਤੇ ਜਿਹੜੇ ਹੁਣ ਇਹ ਲੱਗੇ ਹੋਏ।
ਸੁਰਿੰਦਰ, ਫਿਰੋਜ਼ਪੁਰ ਦਿਹਾਤੀ ਦੇ ਵਿੱਚ ਕਿਹੜੇ ਮੁੱਦਿਆਂ ਤੇ ਸਿਆਸਤ ਹੋ ਰਹੀ ਹੈ, ਵੀ ਕਿਹੜੇ ਮੁੱਦੇ ਨੇ ਜੇਕਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ ਤੁਸੀਂ ਜਿੱਤਦੇ ਹੋ, ਤੁਸੀਂ ਜਿਹੜਾ ਉਹਨਾਂ ਨੂੰ ਫੁੱਲ ਸਪੋਰਟ ਦੇ ਰਹੇ ਹੋ, ਕੀ ਕੀ ਕੁਝ ਹੋਣ ਵਾਲਾ? ਜਿਵੇਂ ਅਕਸਰ ਜੇਕਰ ਸਰਕਾਰ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਹੁਣ ਸਾਰਿਆਂ ਨੂੰ ਕਿਸੇ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਾਰੇ ਸ਼ਾਇਦ ਨਾ ਪਤਾ ਹੋਵੇ, ਪੰਚਾਇਤੀ, ਬਲਾਕ ਸਮਿਤੀ ਜੋ ਵੀ ਹੈ, ਫੰਡ ਜਾਰੀ ਕਰਾਉਣੇ ਹੁੰਦੇ ਆ, ਕਿਸਾਨਾਂ ਨੂੰ ਮੁੱਢਲੀ ਸਹਾਇਤਾ ਦੇਣੀ ਹੁੰਦੀ, ਪਰ ਸਰਕਾਰ ਆਮ ਆਦਮੀ ਦੀ ਹੈ, ਜੇਕਰ ਜਿੱਤਦੇ ਹੋ ਇਹ ਸਭ ਕੁਝ ਕਿਵੇਂ ਕਰੋਗੇ ਨਾ? ਅਸਲ ਦੇ ਵਿੱਚ ਇਹ ਵੀ
ਅਸਲ ਵੇਖੋ ਅੱਗੇ ਵੀ ਜਿਹੜੀ ਗੱਲ ਹੈ ਕਿ ਜਿਹੜਾ ਪੈਸਾ ਜ਼ਿਲ੍ਹਾ ਪ੍ਰੀਸ਼ਦ 'ਚ ਆਉਣਾ ਹੁੰਦਾ, ਕੋਈ ਸੈਂਟਰ ਦਾ ਵੀ ਆ ਰਿਹਾ ਹੁੰਦਾ, ਹੋਰ ਵੀ ਹੁੰਦਾ, ਜ਼ਿਲ੍ਹਾ ਪ੍ਰੀਸ਼ਦ ਦੇ ਠੀਕ ਹੈ ਨਾ, ਉਹ ਡਿਵਾਈਡ।
ਬਿਲਕੁਲ, ਰਾਜ ਸਰਕਾਰ, ਕੇਂਦਰ ਸਰਕਾਰ ਜੀ,
ਹੁਣ ਜਿਹੜਾ ਤਾਂ ਇਹਨਾਂ ਦਾ, ਇਹਨਾਂ ਨੇ ਜੋ ਆਪਦਾ ਹਿੱਸਾ ਦੇਣਾ ਹੁੰਦਾ ਉਹ ਤਾਂ ਮੇਰੇ ਹਿਸਾਬ ਨਾਲ ਆ ਨਹੀਂ ਰਿਹਾ। ਜਿੰਨੇ ਵੀ ਪਿੱਛੇ ਗ੍ਰਾਂਟ ਆ ਰਹੀਆਂ ਉਹ ਮੋਸਟਲੀ ਜਿਹੜੀਆਂ ਉਹ ਸੈਂਟਰ ਦੀਆਂ ਹੀ ਆ ਰਹੀਆਂ।
ਹੁਣ ਤੁਸੀਂ ਫਿਰ ਹੁਣ ਨਹੀਂ ਆ ਰਹੇ, ਹੁਣ ਜੇਕਰ ਇਹੀ ਤਾਂ ਚੈਲੰਜ ਹੈ ਨਾ ਤੁਹਾਡੇ ਲਈ, ਫਿਰ ਅੱਗੇ ਚੈਲੰਜ ਕੀ ਨੇ, ਤੁਸੀਂ ਉਹ ਉਸ ਬਹਾਲ ਕਿਵੇਂ ਕਰਾਓਗੇ?
ਦੇਖੋ ਅੱਜ ਅਸੀਂ ਜਿਹੜੇ ਸਾਡੇ ਲੋਕਲ ਮੁੱਦੇ ਆ, ਪਹਿਲਾਂ ਅਸੀਂ ਉਹਨਾਂ ਦੀ ਲੜਾਈ, ਕਿਉਂਕਿ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਇਹ ਲੋਕਲ ਮੁੱਦਿਆਂ ਤੇ।
ਇਹ ਤੁਸੀਂ ਬਤੌਰ ਅੱਗੇ ਹੋ ਕੇ ਤੁਰ ਰਹੇ ਐਜ਼ ਏ ਯੂਥ ਕੇ ਗੁਰਪ੍ਰੀਤ ਸੇਖੋਂ ਜਾਂ ਇਕੱਠੇ ਹੋ ਕੇ ਬਰਾਬਰ
ਇਕੱਠੇ ਹੋ ਕੇ ਤੁਰ ਰਹੇ, ਕੋਈ ਅਲੱਗ-ਅਲੱਗ ਡਾਇਰੈਕਸ਼ਨ ਨਹੀਂ ਹੈ ਸਾਡੀ, ਸਾਰੀ ਇੱਕੋ ਡਾਇਰੈਕਸ਼ਨ।
ਮੁੱਦੇ ਦੱਸਣ ਲੱਗੇ ਸੀ ਕਿ ਜਿਹੜੇ ਵੀ ਆਉਣ ਵਾਲੇ
ਕਾਫੀ ਜਿਹੜੀਆਂ ਵੇਖੋ ਇਹਨਾਂ ਨੇ ਅਸੀਂ ਲੋਕਾਂ ਨੂੰ ਜ਼ਾਹਿਰ ਜਿਹੜੇ ਇਹਨਾਂ ਨੂੰ ਪਹਿਲਾਂ ਯਾਦ ਕਰਾਵਾਂਗੇ, ਜਿਹੜੇ ਤੁਸੀਂ ਅੱਜ ਤੋਂ 4 ਸਾਲ ਸਰਕਾਰ ਆਉਣ ਤੋਂ ਪਹਿਲਾਂ ਜਿਹੜੇ ਮੁੱਦੇ ਕਹੇ ਸੀ ਉਹ ਅੱਜ ਕਿੱਥੇ ਨੇ, ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਕਿੱਥੇ ਨੇ ਅੱਜ? ਪੂਰਾ ਤਾਂ ਕੋਈ ਵੀ ਨਹੀਂ ਹੋਇਆ ਅਜੇ ਤੱਕ। ਅਸਲ ਸਰਕਾਰ ਨੂੰ ਜਗਾਉਣ ਦਾ ਹੀ ਸਾਡਾ ਕੰਮ ਹੈ ਨਾ ਜੀ। ਸਰਕਾਰ ਨੂੰ ਅੱਜ ਅਸੀਂ ਜਗਾਉਣਾ ਚਾਹੁੰਦੇ ਆ, ਇਹਨਾਂ ਦੀ ਜਿਹੜੀ ਨਲਾਇਕੀ ਹੈ ਉਹ ਲੋਕਾਂ ਦੇ ਅੱਗੇ ਸਾਹਮਣੇ ਰੱਖਾਂਗੇ। ਜਿਹੜੇ ਤੁਸੀਂ 4 ਸਾਲ ਹੋ ਗਏ ਆ, ਤੁਸੀਂ ਲੋਕਾਂ ਨੂੰ ਕੋਈ ਕੰਮ ਨਹੀਂ ਕੀਤਾ, ਕੋਈ ਵੱਡੀ ਜੀਓ ਡਿਵੈਲਪਮੈਂਟ ਨਹੀਂ। ਔਰ ਈਵਨ ਮੈਂ ਤੁਹਾਨੂੰ ਦੱਸਾਂ, ਫਿਰੋਜ਼ਪੁਰ 'ਚ ਮੈਨੂੰ ਤੁਸੀਂ ਸਾਰੀ ਜਗ੍ਹਾ ਘੁੰਮਦੇ ਹੋ, ਮੈਨੂੰ 3 ਬਲਾਕ ਹੈ ਫਿਰੋਜ਼ਪੁਰ ਦੇ ਮੇਨ, ਮਮਦੋਟ, ਕਾਲਖੁਰ ਤੇ ਇੱਕ ਸਿਟੀ ਦਾ, ਠੀਕ ਹੈ। ਕਿਸੇ 'ਚ ਦੱਸੋ ਕਿ ਕਿਹੜਾ ਕੋਈ ਪ੍ਰੋਜੈਕਟ ਲੈ ਕੇ ਆਏ ਨੇ? ਕੋਈ ਨਵੀਂ ਡਿਵੈਲਪਮੈਂਟ ਲੈ ਕੇ ਤਾਂ ਆਏ ਹੋਣ ਨਾ।
ਮੈਂ ਐਮਐਲਏ ਨੂੰ ਸਵਾਲ ਕੀਤੇ ਸੀਗੇ ਜੀ ਪ੍ਰੋਜੈਕਟਾਂ ਨੂੰ ਲੈ ਕੇ, ਮੈਂ ਕਿਹਾ ਕਿ ਅਕਾਲੀ ਦਲ 'ਚ ਵੀ ਉਹੀ ਪ੍ਰੋਜੈਕਟ ਰਹੇ, ਕਾਂਗਰਸ 'ਚ ਵੀ ਉਹੀ ਪ੍ਰੋਜੈਕਟ ਰਹੇ, ਕੁਝ ਨਵਾਂ ਕੀ ਕਰ ਰਹੇ ਹੋ?
ਨਹੀਂ ਵੇਖੋ, ਅਕਾਲੀ ਦਲ ਦੀ ਗਵਰਨਮੈਂਟ ਦੇ ਵਿੱਚ ਤੁਹਾਨੂੰ ਮੈਂ ਦੱਸਦਾ, ਸਾਡੇ ਸਰਕਾਰੀ ਕਾਲਜ ਨਹੀਂ ਸੀ ਫਿਰੋਜ਼ਪੁਰ, ਅਸੀਂ ਸਰਕਾਰੀ ਫਿਰੋਜ਼ਪੁਰ ਕਾਲਜ ਲੈ ਕੇ ਆਏ। ਮੈਰੀਟੋਰੀਅਸ ਸਕੂਲ ਨਵਾਂ ਪ੍ਰੋਜੈਕਟ ਇੱਕ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤਾ ਸੀ, ਪੂਰੇ ਪੰਜਾਬ 'ਚ 10 ਬਣੇ ਆ, ਉਹ ਅਸੀਂ ਫਿਰੋਜ਼ਪੁਰ ਇੱਕ ਲੈ ਕੇ ਆਏ। ਆਮ ਸੀ ਪੁਆਇੰਟ ਲੈ ਕੇ ਆਂਦੇ ਕਿ ਜਿੱਥੇ ਬੱਚਿਆਂ ਨੇ ਕਿਤੇ ਆਪਦੀ ਟ੍ਰੇਨਿੰਗ ਲੈਣੀ ਹੁੰਦੀ ਸੀ ਜਾਂ ਆਰਮੀ 'ਚ ਜਾਂ ਪੰਜਾਬ ਪੁਲਿਸ 'ਚ ਟੈਸਟ ਦੇਣੇ ਹੁੰਦੇ, ਉਹਦਾ ਅਸੀਂ ਸੀ ਪੁਆਇੰਟ ਬਣਾਇਆ ਹਕੂਮਤ ਸਿੰਘ ਵਾਲੇ ਠੀਕ ਹੈ।
ਜੀ,
ਕਈ ਇਹੋ ਜਿਹੇ ਸਾਡੇ ਮਮਦੋਟ ਦੇ ਵਿੱਚ ਵੇਖੋ, ਬੇਸਿਕ ਨੀਡਸ ਵੀ ਬਹੁਤ ਜ਼ਰੂਰੀ ਨੇ ਪਹਿਲਾਂ। ਜਿਵੇਂ 2-3 ਥਾਈਂ ਤੇ ਜਿਹੜਾ ਹੈ ਉਹ ਸਕੂਲ ਲੱਗਦਾ ਸੀ ਮਮਦੋਟ ਲੜਕੀਆਂ ਦਾ, ਅਸੀਂ ਜੋਧਪੁਰ ਅੱਡੇ ਤੇ ਮਮਦੋਟ ਬਲਾਕ ਦੇ ਵਿੱਚ ਸਕੂਲ ਲੈ ਕੇ ਆਏ, ਕਈ ਗ੍ਰਿਡ ਕੀਤੇ। ਉਦੋਂ ਸਪੋਰਟਸ ਦਾ ਵੀ ਇਨਫਰਾਸਟ੍ਰਕਚਰ ਜਿਹੜਾ ਹੈ ਔਰ ਸਪੋਰਟਸ ਲਈ ਵੀ ਜਿਹੜਾ ਨੌਜਵਾਨਾਂ ਨੂੰ ਅਸੀਂ ਬਹੁਤ ਕੁਝ ਦਿੱਤਾ ਉਸ ਟਾਈਮ। ਕ੍ਰਿਕਟ ਵਾਲੀਆਂ ਕਿਟਸ ਉਪਲਬਧ ਕਰਾਈਆਂ, ਵਾਲੀਬਾਲ ਵਾਲੇ ਨੈਟਸ, ਵਾਲੀਬਾਲ ਕਿਟਸ, ਸਾਰਾ ਕੁਝ ਕਰਾਇਆ। ਹੋਰ ਵੀ ਜਿੱਥੇ ਕੋਈ ਜਿਮਸ ਦੇਣੇ ਤੇ ਉੱਥੇ ਜਿਮ ਦਿੱਤੇ, ਗਰਾਊਂਡ ਕੀਤੇ। ਉਹ ਉਸ ਤੋਂ ਬਾਅਦ ਮੈਨੂੰ ਇਹ ਦੱਸਣਾ ਕਿ ਫਿਰੋਜ਼ਪੁਰ ਦੇ ਵਿੱਚ ਕਾਂਗਰਸ ਚਲੀ ਗਈ 5 ਸਾਲ ਕੀ ਲੈ ਕੇ ਆਏ, ਫਿਰ 4 ਸਾਲ ਇਹਨਾਂ ਦੇ ਹੋ ਗਏ, ਦੱਸਣ ਲਈ ਲੈ ਕੇ ਕੀ ਆਏ ਨੇ? ਕੋਈ ਗ੍ਰਾਂਟ ਤਾਂ ਸੀ ਨਾ। ਵੇਖੋ, ਐ ਗੱਲਾਂ 'ਚ ਹਵਾ 'ਚ ਜੋ ਮਰਜ਼ੀ ਕਹੀ ਜਾਈਏ, ਇਹ ਸਰਕਾਰ ਹੈ, ਠੀਕ ਹੈ, ਜੋ ਮਰਜ਼ੀ ਕਹੀ, ਅਸਲ ਉਹਦਾ ਜਵਾਬ ਆਉਣ ਵਾਲੇ ਇਲੈਕਸ਼ਨਾਂ 'ਚ ਤੁਹਾਨੂੰ ਦੇਣਾ ਪੈਣਾ। ਸਮਾਂ ਤਾਂ ਰਹਿ ਗਿਆ 8-9 ਮਹੀਨੇ ਦਾ।
ਤੁਸੀਂ ਨਵਾਂ ਕੁਝ ਕੀ ਲੈ ਕੇ ਆਓਗੇ? ਚਲੋ ਤੁਹਾਡੇ ਲਈ ਹੋ ਗਿਆ ਹਨਾ, ਤੁਸੀਂ ਕਹਤਾ ਵੀ ਇਹਨਾਂ ਨੇ ਕੀ ਲਿਆਂਦਾ, ਜੇਕਰ ਬਣ ਹੀ ਜਾਂਦੇ ਹੋ ਤੁਸੀਂ ਕੀ ਲੈ ਕੇ ਆਓਗੇ? ਹੁਣ ਸੜਕਾਂ ਕਹਿ ਲਈਏ, ਸੀਵਰੇਜ, ਇਹ ਇੱਕ ਫਰਜ਼ ਹੈ ਜੀ, ਇਹ ਤਾਂ ਨਿਭਾਉਣਾ ਪੈਣਾ, ਅਸੀਂ ਇਹਨਾਂ ਤੋਂ ਤਾਂ ਉੱਠੀਏ ਜੀ, ਇਹ ਹਰੇਕ ਸਰਕਾਰ ਦਾ ਇੱਕ ਕੰਮ ਹੈ। ਇਸ ਤੋਂ ਵੱਖਰਾ ਕੀ ਕਰ ਰਹੇ ਹੋ? ਹੁਣ ਚਲੋ ਤੁਸੀਂ ਕਿੱਟਾਂ ਦੀ ਵੀ ਗੱਲ ਕਰ ਦਿੱਤੀ, ਐਜੂਕੇਸ਼ਨ ਦੀ, ਇਸ ਤੋਂ ਵੱਖਰਾ ਹੁਣ ਮੈਡੀਕਲ ਦੀ ਵੀ ਗੱਲ ਕਰ ਸਕਦੇ ਹਾਂ, ਇਸ ਤੋਂ ਵੱਖਰਾ ਸੁਰਿੰਦਰ ਜੀ ਕੀ ਕਰ ਸਕਦੇ ਹੋ? ਜੇ ਤੁਹਾਡੀ ਆਈਡੀਓਲੋਜੀ ਜਾਂ ਮਾਈਂਡ ਮੈਪ ਕੀ ਕਹਿੰਦਾ?
ਆਈਡੀਓਲੋਜੀ ਹੈ ਜੀ, ਹਜੇ ਨਾ ਬੇਸਿਕ ਕਈ ਚੀਜ਼ਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਹਜੇ ਪਲੇਟਫਾਰਮਸ ਚਾਹੀਦੇ ਨੇ, ਉਹ ਆ ਕੇ ਤੁਹਾਨੂੰ ਆਉਣ ਵਾਲੇ ਜਦੋਂ ਅਕਾਲੀ ਦਲ ਦੇਗਾ।
ਉਹ ਅਕਾਲੀ ਦਲ ਦੇਗਾ, ਕੀ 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 ਪਲੇਟਫਾਰਮ ਨੇ?
ਕਾਫੀ ਨੇ ਜਿਹੜੇ ਤੁਹਾਨੂੰ ਹਜੇ ਨਹੀਂ, ਥੋੜਾ ਟਾਈਮ ਆਉਣ ਦਿਓ, ਫਿਰ ਦੱਸਾਂਗੇ। ਵੇਖੋ, ਇਹ ਤਾਂ ਹੁਣ ਤੁਹਾਨੂੰ ਉਦੋਂ ਹੀ ਦੱਸਾਂਗੇ ਜਦੋਂ ਮਤਲਬ ਤੁਹਾਡੇ ਨਾਲ ਮੈਂ ਇੰਟਰਵਿਊ ਵੀ ਕਰਾਂਗਾ।
ਇੱਕ ਜਿਹੜਾ ਇੱਕ ਸ਼ੇਅਰ ਕਰ ਸਕੋ ਜਿਹੜਾ ਵੀ ਤੁਹਾਨੂੰ ਲੱਗਦਾ ਵੀ ਇਹ ਬੜਾ ਜ਼ਰੂਰੀ ਹੈ, ਨੀਡੀ ਹੈ।
ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਨਾ ਪਲੇਟਫਾਰਮ ਤੁਸੀਂ ਇਹ ਲਾ ਲਓ, ਇੱਕ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਸਪੋਰਟਸ 'ਚ ਬੜੀ ਵੱਡੀ ਚੀਜ਼ ਹੈ। ਤੁਸੀਂ ਜਲੰਧਰ ਚਲੇ ਜਾਓ, ਤੁਸੀਂ ਹੋਰ ਵੱਡੇ ਸ਼ਹਿਰਾਂ 'ਚ ਚਲੇ ਜਾਓ, ਬਹੁਤ ਕੁਝ ਹੈ ਉੱਥੇ, ਟਰਫਸ ਬਣੇ ਨੇ, ਹੋਰ ਕਈ ਚੀਜ਼ਾਂ ਬਣੀਆਂ, ਆਈਸ ਹਾਕੀਜ਼ ਬਣੀ, ਹਾਕੀਜ਼ ਟਰਫਸ ਬਣੇ ਨੇ, ਹੋਰ ਬੜਾ ਕੁਝ ਬਣਿਆ, ਟਰੈਕਸ ਅੱਛੇ ਬਣੇ ਨੇ।
ਤੁਸੀਂ ਇਹਨਾਂ ਮਤਲਬ ਸਪੋਰਟ ਨੂੰ ਪਹਿਲ ਦੇ ਆਧਾਰ ਤੇ, ਜੇਕਰ ਚੇਅਰਮੈਨੀ 'ਚ ਵੀ ਆਉਂਦੇ ਜੇ ਤਾਂ ਫਿਰ ਵੀ ਸਪੋਰਟਸ ਰਹੂਗੀ ਪਹਿਲ?
ਪਹਿਲ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਸਪੋਰਟਸ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਸਾਡੇ ਕੱਲਾ ਪੰਜਾਬ ਕੱਲੇ ਫਿਰੋਜ਼ਪੁਰ ਦੀ ਨਹੀਂ ਗੱਲ, ਮੈਂ ਪੰਜਾਬ ਔਰ ਹਿੰਦੁਸਤਾਨ ਨੂੰ ਰੀਪ੍ਰਜ਼ੈਂਟ ਕਰਨ ਲਈ ਸਾਡੇ ਬੱਚੇ ਇੱਥੋਂ ਨਿਕਲਣ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਟੈਲੈਂਟ ਬਹੁਤ ਹੈ, ਕਿਉਂਕਿ ਮੈਂ ਸਪੋਰਟਸ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ।
ਸੁਰਿੰਦਰ, ਸੁਪਨਾ ਬਹੁਤ ਸੋਹਣਾ ਤੁਹਾਡਾ, ਬਹੁਤ ਸੋਹਣਾ ਫਿਊਚਰ ਲਈ।
ਕਿਉਂਕਿ ਮੈਂ ਅੱਜ ਵੀ ਮੈਂ ਤੁਹਾਨੂੰ ਦੱਸਦਾ, ਸਾਡੇ ਗਰਾਊਂਡ ਬਣਾਏ ਆ, ਚਰਚ ਗਰਾਊਂਡ ਇੱਥੇ ਕ੍ਰਿਕਟ ਵਾਲਾ, ਠੀਕ ਹੈ ਜੀ।
ਜੀ।
ਅੱਜ ਬੱਚੇ ਤੁਸੀਂ ਐਵਰੀ ਵੀਕਐਂਡ ਉੱਥੇ ਵੇਖੋ ਔਰ ਈਵਨਿੰਗ ਉੱਥੇ ਲੱਗਦੇ ਆ, ਕਿਉਂਕਿ ਅਸੀਂ ਸਕੂਲ ਗੇਮਸ ਤੋਂ ਸ਼ੁਰੂ ਹੋਏ ਹਾਂ। ਫਿਰ ਬੈਡਮਿੰਟਨ ਕੋਰਟਸ ਹੋਣੇ ਚਾਹੀਦੇ ਨੇ, ਮਤਲਬ ਬੜੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਲੋੜ ਹੈ। ਤੁਸੀਂ ਮੈਨੂੰ ਦੱਸ ਦਿਓ ਕਿੱਥੇ ਹੈਗੀਆਂ। ਅਸੀਂ ਜਿਹੜੇ ਗਰਾਊਂਡਸ ਬਣਾਏ ਆ ਸਾਨੂੰ ਪਤਾ ਹੈ। ਅਸੀਂ ਦੱਸ ਤੋਂ ਮੈਂ ਮਮਦੋਟ ਅਸੀਂ ਬਣਾਇਆ ਸਟੇਡੀਅਮ, ਉਦੋਂ ਝੋਕ ਬਣਾਇਆ, ਉਹ ਕਾਫੀ ਨੇ। ਮਤਲਬ
ਸੁਰਿੰਦਰ, ਇੱਕ ਚੈਲੰਜ ਹੋਰ ਹੈ, ਬਹੁਤ ਸੋਹਣਾ ਫਿਊਚਰ ਵੇਖ ਰਹੇ ਹੋ ਤੁਸੀਂ ਯੂਥ ਦਾ, ਪੈਸਾ ਪੈਸਾ ਕਿਵੇਂ ਲਿਆਓਗੇ? ਇਸ ਲਈ ਸਭ ਇਨਫਰਾਸਟ੍ਰਕਚਰ ਤਿਆਰ।
ਮੈਂ ਵੇਖੋ ਅਕਾਲੀ ਦਲ ਦੇ ਸਿਸਟਮ ਦੇ ਵਿੱਚ ਸਰਕਾਰ ਦੇ ਵਿੱਚ
ਸਰਕਾਰ ਤੁਹਾਡੀ ਨਹੀਂ, ਸਰਕਾਰ ਇਸ ਵਕਤ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਜਿੱਤ ਜਾਂਦੇ ਹੋ, ਬਹੁਤ welcome youth ਹੋ, ਬਹੁਤ ਸੋਹਣੀ ਗੱਲ ਕਰ ਰਹੇ ਹੋ।
ਤੁਸੀਂ ਸੈਂਟਰ ਨੂੰ ਪ੍ਰੋਜੈਕਟਸ ਭੇਜ ਸਕਦੇ ਹੋ, ਕਿਉਂ ਨਹੀਂ ਭੇਜ ਸਕਦੇ?
ਹੂੰ ਹੂੰ
ਅੱਜ ਮੈਂ ਕਹਿੰਦਾ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਜਾਂ ਸਾਡੇ ਬਣਦੇ
ਤੁਸੀਂ ਇਹ ਕਹਿੰਦੇ ਵੀ ਮਤੇ ਜ਼ਰੂਰ ਤੁਸੀਂ ਪਾਓਗੇ, ਅੱਗੋਂ ਪਾਸ ਹੋਣ ਜਾਂ ਨਾ ਹੋਣ ਵਿਕਾਸ ਨੂੰ ਲੈ ਕੇ ਉਹ ਗੱਲ ਇੱਕ ਲਹਿਦਾ ਹੈ।
ਸਰ, ਤੁਹਾਨੂੰ ਸ਼ਾਇਦ ਹੋਰ ਮੈਂ ਦੱਸ ਦਵਾਂ, ਜਦ ਤੁਸੀਂ ਇੱਥੋਂ ਪਾ ਕੇ ਭੇਜਦੇ ਹੋ, ਉਹਦੀ ਪੈਰਵਾਈ ਕਰਦੇ ਹੋ ਨਾ, ਤੇ ਮਤੇ ਪਾਸ ਹੋ ਕੇ ਵੀ ਆਉਂਦੇ ਆ।
ਜੀ ਜੀ,
ਇਹੋ ਹੀ ਗੱਲ ਨਹੀਂ ਹੈ, ਹੁੰਦੇ ਆ, ਕਿਉਂ ਨਹੀਂ ਹੁੰਦੇ?
ਮਤਲਬ ਫੰਡ ਵੀ ਜਾਰੀ ਹੁੰਦੇ ਆ।
ਆ ਜਿਹੜੇ ਦਿੰਦੇ ਨੇ, ਤੁਸੀਂ ਵੇਖੋ ਤੇ ਪੈਸੇ ਆ ਕਿਸ ਹਿਸਾਬ ਨਾਲ ਰਹੇ ਨੇ। ਇੱਕ ਸਿਸਟਮ ਹੈ ਕਿ ਸਟੇਟ ਦਾ 60-40 ਹੈ, ਕਿਤੇ 70-80 30 ਹੈ, ਕਿਤੇ 80-20 ਨੇ। ਪੰਜਾਬ ਸਟੇਟ ਆਪਦਾ ਨਹੀਂ ਵੀ ਦਿੰਦੀ ਤੇ ਹੋਰ ਵੀ ਰਾਹ ਸੈਂਟਰ ਦੇ ਵੀ ਪੈਸੇ ਯੂਜ਼ ਕਰ ਸਕਦੇ ਸੀ।
ਸੁਰਿੰਦਰ, ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, 10 ਸਾਲ ਸਰਕਾਰ ਰਹੀ, ਜਿਹੜੀ ਮੈਂ ਪ੍ਰੈਜ਼ੈਂਟਲੀ ਗੱਲ ਕਰੂੰਗਾ, ਲਾਸਟ ਇੱਕ ਡਿਕੇਡ ਦੀ ਗੱਲ ਕਰਦੇ। ਕਾਂਗਰਸ ਆਈ, ਲੋਕ ਅੱਕ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ। ਆਮ ਆਦਮੀ ਪਾਰਟੀ ਵੀ ਉਹੀ ਪਾਰਟੀਆਂ ਵਾਂਗੂ ਕੰਮ ਕਰ ਰਹੀ ਹੈ, ਕੁਝ ਵੱਖਰਾ ਨਹੀਂ। ਹੁਣ ਮੈਂ ਇੱਕ ਹੋਰ ਗੱਲ ਪੁੱਛਣੀ ਚਾਹੂੰਗਾ, ਅਕਾਲੀ ਦਲ ਹੀ ਆਖਰਕਾਰ ਕਿਉਂ?
ਅਸਲ ਗੱਲ
ਇੱਕ ਤਾਂ ਖੇਤਰੀ ਪਾਰਟੀ ਜ਼ਰੂਰ ਹੈ, ਪਰ ਜੋ ਖੇਤਰੀ ਪਾਰਟੀ ਦੇ ਬਣਦੇ ਫਰਜ਼ ਉਹਨੇ ਨਹੀਂ ਨਿਭਾਏ, ਇਹ ਮੰਨਣਾ ਪਏਗਾ ਸੁਰਿੰਦਰ।
ਨਹੀਂ, ਵੇਖੋ ਇਹ ਨਹੀਂ ਆਪਾਂ ਕਹਿ ਸਕਦੇ, ਜਿਹੜੀ ਹਿਊਜ ਡਿਵੈਲਪਮੈਂਟ ਹੋਈ ਹੈ ਉਹ ਪੰਜਾਬ 'ਚ ਅਕਾਲੀ ਦਲ ਦੇ ਸਮੇਂ ਹੋਈ, ਉਸ ਤੋਂ ਪਹਿਲਾਂ ਤਾਂ ਨਹੀਂ ਕਦੀ ਵੀ ਹੋਈ।
ਹੂੰ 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 ਜੀ।
ਜਿੰਨੇ ਵੀ ਅੱਜ ਤੁਸੀਂ ਮੁੱਦੇ ਜਿਹੜੇ ਹੈਗੇ ਆ ਉਹ ਅਕਾਲੀ ਦਲ ਨੇ ਹਮੇਸ਼ਾ ਉਠਾਉਂਦੇ ਰਹੀ। ਅੱਜ ਵੀ ਜਾਂ ਪੰਜਾਬ 'ਚ ਓਪੋਜੀਸ਼ਨ 'ਚ ਕਾਂਗਰਸ ਹੈ, ਪਰ ਕਾਂਗਰਸ ਅੱਜ ਤੁਸੀਂ ਵੇਖ ਲਓ ਪਿਛਲੇ ਜਿੰਨੇ ਵੀ ਇਲੈਕਸ਼ਨ ਹੋਏ ਸਾਰਿਆਂ 'ਚ ਗੈਪ ਹੈ। ਅੱਜ ਕਿੱਥੇ ਹੈ ਕਾਂਗਰਸ? ਹਰ ਮੁੱਦੇ ਤੇ, ਚਾਹੇ ਉਹ ਲੈਂਡ ਪੂਲਿੰਗ ਦਾ ਸੀ, ਠੀਕ ਹੈ ਜੀ, ਅਕਾਲੀ ਦਲ ਨੇ ਪ੍ਰਧਾਨ ਸਾਹਿਬ ਨੇ ਸਭ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਧਰਨੇ ਥਾਂ ਥਾਂ ਤੇ ਲਾਣੇ ਸ਼ੁਰੂ ਕੀਤੇ ਔਰ ਯਕੀਨ ਦਵਾਇਆ ਹਰੇਕ ਨੂੰ ਕਿ ਅਕਾਲੀ ਦਲ ਅੱਗੇ ਹੋ ਕੇ ਲੜਾਈ ਲੜੇਗਾ।
ਹੂੰ
ਅੱਜ ਜਿੰਨੇ ਮੁੱਦੇ ਨੇ ਸਾਡੇ ਵਾਲੇ ਲੀਡਰ ਸਾਡੇ ਸੈਟਿੰਗਾਂ ਨਹੀਂ ਕਰਕੇ ਬੈਠੇ। ਕਾਂਗਰਸ ਵਾਲਿਆਂ ਨੂੰ ਤਾਂ ਇਹ ਪਤਾ ਨਾ ਸਾਡੀਆਂ ਫਾਈਲਾਂ ਖੁੱਲ ਜਾਣੀਆਂ ਨੇ ਜਾਂ ਅਸੀਂ ਸਰਕਾਰ ਦੇ ਉਲਟ ਬੋਲਦੇ ਹਾਂ। ਸਾਡੇ ਵਾਲੇ ਪ੍ਰਧਾਨ ਸਾਹਿਬ ਤੁਸੀਂ ਵੇਖੋ ਕਿਤੇ ਨਾ ਕਿਤੇ ਤੁਰੇ ਫਿਰਦੇ ਨੇ।
ਕਿੰਨੇ ਤਰਨ ਤਾਰਨ ਇਹਨਾਂ ਨੇ ਧੱਕਾ ਕੀਤਾ, ਪਰ ਸਾਡੇ ਪ੍ਰਧਾਨ ਸਾਹਿਬ ਨੇ ਇੱਕੋ ਸੱਚ ਕੀਤੀ ਹੈ ਕਿ ਅਸੀਂ ਲੜਾਈ ਲੜੀ, ਐਸਐਸਪੀ ਵੀ ਸਸਪੈਂਡ ਕਰਾਇਆ, ਡਿਪਟੀ ਵੀ ਸਸਪੈਂਡ ਹੋਏ। ਆ ਹੁਣ ਜਿਹਦੀ ਇੱਕ ਵੀਡੀਓ ਆਪਣਾ ਆਡੀਓ ਵਾਇਰਲ ਹੋਈ ਐਸਐਸਪੀ ਪਟਿਆਲਾ ਦੀ, ਉਹਦੇ ਤੇ ਵੀ ਕਾਰਵਾਈ ਹੋਊਗੀ। ਅੱਜ ਨਾ ਥੋੜੇ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਉਹਦਾ ਵੀ ਰਿਜ਼ਲਟ ਮਿਲੂਗਾ।
ਸੁਰਿੰਦਰ, ਇੱਕ ਲਾਸਟ ਲਾਸਟ ਸਵਾਲ ਹੈ ਮੇਰਾ, ਹੁਣ ਨਾ ਕਲੋਜ਼ਿੰਗ ਵੱਲ ਚੱਲਦੇ ਹਾਂ। ਪੰਜਾਬ ਦੇ ਵਿੱਚ ਜਿੱਥੇ ਤੱਕ ਸਿਆਸਤ ਹੈ ਨਾ, ਉਹ ਆਪਸੀ ਧਿਰਾਂ ਦੀ ਬਣ ਜਾਂਦੀ ਮੁੱਖ ਧਾਰਾ ਦੇ ਵਿੱਚ ਨਾ, ਮਤਲਬ ਮੈਂ ਟਸਲਬਾਜੀ, ਮੈਂ ਇਹਨੂੰ ਹਰਾਉਣਾ, ਲੋਕਾਂ ਦਾ ਵਿਕਾਸ ਵਕੂਸ ਤਾਂ ਗੱਲਾਂ ਹੀ ਰਹਿ ਜਾਂਦਾ। ਜਦੋਂ ਅੰਦਰਲੇ ਖਾਤੇ ਬਹਿ ਕੇ ਗੱਲ ਹੁੰਦੀ ਤੇ ਸਾਰੇ ਬਹਿੰਦੇ ਆ ਵੀ ਇਹਨੂੰ ਅਸੀਂ ਦਿਖਾਉਣਾ ਵੀ ਦਿਨੇ ਤਾਰੇ ਵੀ ਅਸੀਂ ਕੀ ਆ। ਮੇਰੇ ਖਿਆਲ ਨਾਲ ਸਿਆਸਤ ਇਹ ਹੈ ਅਸਲ ਦੇ ਵਿੱਚ ਮੁੱਦਿਆਂ ਤੇ ਪੋਲਿਟਿਕਸ ਹੋਈ ਹੈ ਕਿਤੇ ਨਾ ਕਿਤੇ, ਬਸ ਨਾ ਟਸਲ ਰਹਿੰਦੀ ਹਰੇਕ ਦੀ ਵੀ ਮੈਂ ਜਿੱਤਣਾ, ਵੀ ਮੇਰੇ ਕੋਲ ਇੱਕ ਚੇਅਰਮੈਨੀ ਦਾ ਅਹੁਦਾ ਹੋਵੇ। ਮੈਨੂੰ ਇਹ ਦੱਸੋ ਵੀ ਪਿਛਲੇ ਕਿਸੇ ਸਮੇਂ 'ਚ ਹਜੇ ਤੱਕ ਚੇਅਰਮੈਨਾਂ ਨੇ ਕਿਸੇ ਨੇ ਕੁਝ ਕੀਤਾ? ਜਿੰਨੀਆਂ ਲੜਾਈਆਂ ਇੱਕ ਦੂਜੇ ਦੇ ਗਲ ਪੈਣਾ, ਕਾਗਜ਼ ਰਿਜੈਕਟ ਕਰਾਉਣੇ, ਇਹ ਹਰੇਕ ਸਰਕਾਰ ਸਮੇਂ ਰਿਹਾ। ਜੇ ਅਕਾਲੀ ਦਲ ਰਹੀ ਉਹਨਾਂ ਨੇ ਵੀ ਰਿਜੈਕਟ ਕਰਾਏ, ਕਾਂਗਰਸ ਜੀ ਜੀ, ਪਰ ਮੈਂ ਜਿਹੜੀ ਗੱਲ ਤੇ ਆ ਰਿਹਾ ਉਹ ਠੀਕ ਹੈ।
ਸਾਡੇ ਵੇਲੇ ਇਲੈਕਸ਼ਨ ਹੋਏ, ਮੈਂ ਵੇਖੋ ਕਿਤੋਂ ਦੀ ਨਹੀਂ ਗੱਲ ਕਰ ਸਕਦਾ। 2014 15, ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਮੈਨੂੰ ਹੀ ਯਾਦ ਹੈ ਚਾਰੇ ਜ਼ਿਲ੍ਹਾ ਪ੍ਰੀਸ਼ਦ ਉਦੋਂ ਇਲੈਕਸ਼ਨ ਹੋਈ ਸੀ, ਸਾਰੀਆਂ ਬਲਾਕ ਸੰਮਤੀ ਇਲੈਕਸ਼ਨ ਹੋਈ ਸੀ ਸਾਡੇ ਵੇਲੇ। ਨਾ ਸਰਪੰਚੀਆਂ 'ਚ ਉਦੋਂ ਕਿਸੇ ਦੇ ਕਾਗਜ਼ ਰਿਜੈਕਟ ਕਰਾਏ, ਨਾ ਧੱਕਾ ਕੀਤਾ, ਨਾ ਜ਼ਿਲ੍ਹਾ ਪ੍ਰੀਸ਼ਦ। ਮੈਂ ਆਪਦੇ ਹਲਕੇ ਦੀ ਗੱਲ ਵੇਖੋ, ਮੈਂ ਆਪਦੇ ਹਲਕੇ ਦੀ ਗੱਲ ਕਰਾਂ ਤੇ ਉਦੋਂ ਗਵਰਨਮੈਂਟ ਹੁੰਦੇ ਹੋਏ ਵੀ ਸਾਰੇ ਇਲੈਕਸ਼ਨਸ ਹੋਏ ਸੀ ਔਰ ਸੁੱਖ ਸ਼ਾਂਤੀ ਨਾਲ ਇਲੈਕਸ਼ਨ ਹੋਏ ਸੀ।
ਜੀ ਤੇ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਇੱਕ ਦੂਜੇ ਨੂੰ ਹਰਾਉਣਾ, ਇਹੀ ਕਿਉਂ ਮਕਸਦ ਬਣਿਆ ਹਰਾਉਣਾ ਹੈ ਮੈਨੂੰ ਵੀ ਮੈਂ ਵਿਕਾਸ ਦੀ ਗੱਲ ਕੌਣ ਕਰ ਰਿਹਾ?
ਅਸਲ ਜਦੋਂ ਦੀ ਇਹ
ਤੁਸੀਂ ਇਹ ਵੇਖੋ, ਮੈਂ ਕਿੰਨੇ ਇੰਟਰਵਿਊ ਕੀਤੇ ਉਹਦੇ ਵਿੱਚ ਨਾ ਇੱਕ ਹਰਾਉਣ ਦੀ ਗੱਲ ਕੀਤੀ ਵੀ ਐਸੀ ਆ ਮਤਲਬ ਵੀ ਮੁੱਦੇ ਦੀ ਤਾਂ ਕੋਈ ਗੱਲ ਕਰ ਹੀ ਨਹੀਂ ਨਾ ਰਿਹਾ ਆ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿ ਇਹ ਅੱਜ ਨਹੀਂ, ਜਦੋਂ ਦੀ ਇਹ ਪਾਰਟੀ 2013-14 ਚ ਆਈ ਹੈ ਨਾ,
ਮੈਂ ਤੁਸੀਂ ਕੀਤੀ ਅੱਜ ਸ਼ੇਅਰ ਜੋ ਯੂਥ ਦੇ ਸਪੋਰਟਸ ਦੀ। ਹੂੰ ਹੂੰ
ਇਹ ਇੰਨੀ ਕਿ ਨੀਵੀਂ ਸਿਆਸਤ ਇਹਨਾਂ ਨੇ ਸ਼ੁਰੂ ਕਰ ਦਿੱਤੀ। ਔਰ ਸਭ ਤੋਂ ਮਾੜੀ ਗੱਲ ਇਹਨਾਂ ਦੀ ਇਹ ਕਰੈਕਟਰ ਅਸੈਸੀਨੇਸ਼ਨਸ ਕਰਨੇ ਸ਼ੁਰੂ ਕਰਤੇ ਲੋਕ।
ਆਮ ਆਦਮੀ ਪਾਰਟੀ ਸਰਕਾਰ 'ਚ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਪਹਿਲਾਂ ਭਗਵੰਤ ਮਾਨ ਸ਼ੁਰੂ ਹੋਇਆ, ਹਰੇਕ ਨੂੰ ਕਿਸੇ ਦੇ ਉਲਟ ਵੀ ਬੋਲਿਆ।
ਕਿਰਦਾਰ ਕੁਸ਼ੀ ਕਰਤੀ। ਹੂੰ ਹੂੰ
ਕਿਉਂਕਿ ਵੇਖੋ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਉਹ ਇੱਕ ਪ੍ਰੋਫੈਸ਼ਨ ਇਹੋ ਜਿਹੇ ਤੋਂ ਸੀ, ਉਹਨੂੰ ਗੱਲ ਜਚਾਉਣੀ ਆਉਂਦੀ ਸੀ ਤੇ ਸਾਡੇ ਲੋਕ ਉਸ ਗੱਲ 'ਚ ਆ ਗਏ। ਮੈਂ ਤੁਹਾਨੂੰ ਸਿੱਧੀ ਗੱਲ ਹੈ, ਡਰਾਮੇਬਾਜ਼ੀ ਉਹਨੂੰ ਬਹੁਤ ਚੰਗੀ ਤਰ੍ਹਾਂ ਦੀ। ਅੱਜ ਤੁਸੀਂ ਉਹਦੀ ਸਪੀਚ ਸੁਣੋਗੇ ਨਾ, ਜੇ 17-18 ਮਿੰਟ ਦੀ, 7-8 ਮਿੰਟ ਦੀ ਘੱਟੋ ਘੱਟ ਸਿਰਫ ਤੇ ਸਿਰਫ ਕਮੇਡੀ, ਜੁਮਲੇਬਾਜ਼ੀ ਬਸ। ਤੁਸੀਂ ਇਹ ਦੱਸੋ ਯਾਰ, ਤੁਸੀਂ 4 ਸਾਲ ਸਰਕਾਰ 'ਚ ਰਹਿ ਗਏ ਹੋ, ਪੰਜਾਬ ਲਈ ਕੀ ਕੀਤਾ? ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਪੰਜਾਬ ਦੇ ਵਿੱਚ ਕੋਈ ਇਨਵੈਸਟਰ ਆਉਣ ਲਈ ਤਿਆਰ ਨਹੀਂ ਅੱਜ।
ਹੂੰ ਪੰਜਾਬ
ਪਿੱਛੇ ਇਹਨਾਂ ਨੇ ਮੀਟ ਕਰਾਈ ਪੰਜਾਬ, ਮੇਰੇ ਕਈ ਸੱਜਣ ਜਿਹੜੇ ਨੇ ਇੰਡਸਟਰੀਅਲ ਨੇ, ਲੁਧਿਆਣਾ ਵੀ ਨੇ, ਹੋਰ ਵੀ ਨੇ, ਬੜੀ ਸਾਡੀ ਇੱਕ ਦਿਨ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਜਦੋਂ ਉੱਥੇ ਗਏ ਆ ਤੇ ਸਾਡੇ ਮੀਟਿੰਗ 'ਚ ਕੌਣ ਆ ਰਿਹਾ ਪੰਜਾਬ ਇਨਵੈਸਟਮੈਂਟ ਦੇ? ਕਹਿੰਦਾ ਜੀ ਕਪਿਲ ਸ਼ਰਮਾ। ਕਪਿਲ ਸ਼ਰਮਾ ਨੇ ਇਨਵੈਸਟਮੈਂਟ ਕੋਈ ਕਰਨੀ ਇੱਥੇ?
ਉਹ ਇੱਕ ਕਮੇਡੀਅਨ ਹੈ। ਅਸਲ ਭਗਵੰਤ ਮਾਨ ਵੀ ਕਮੇਡੀਅਨ ਸੀ ਤੇ ਯੂਕਰੇਨ ਵਾਲਾ ਪ੍ਰਾਈਮ ਮਿਨਿਸਟਰ ਵੀ ਕਮੇਡੀਅਨ ਸੀ,
ਜ਼ੈਲੈਂਸਕੀ। ਪਰ ਕਹਿੰਦੇ ਹੁਣ ਉਹ ਸੀਰੀਅਸ ਹੈ ਥੋੜਾ ਸਾ।
ਠੀਕ ਹੈ ਜੀ। ਸੀਰੀਅਸ, ਜਦੋਂ ਨੁਕਸਾਨ ਹੀ ਇੱਕ ਦੇਸ਼ ਦਾ ਕਰ ਲਿਆ, ਉਂਝ ਹੀ ਸਾਡੇ ਪੰਜਾਬ ਦਾ ਨੁਕਸਾਨ ਹੋ ਗਿਆ।
ਸੁਰਿੰਦਰ, ਹੁਣ ਆਪਾਂ ਪੰਜਾਬ ਦੀ ਸਿਆਸਤ ਵੱਲ ਆਈਏ ਵੀ ਮੈਂ ਜੇਕਰ ਤੁਸੀਂ ਜਿੱਤਦੇ ਹੋ, ਵਧੀਆ ਯੂਥ, ਤੁਸੀਂ ਇੱਕ ਆਪਦੀ ਚੰਗੀ ਆਈਡੀਓਲੋਜੀ ਦੱਸੀ ਹੈ। ਅੱਜ ਇਸ ਇੰਟਰਵਿਊ 'ਚ ਮੰਨਦੇ ਹੋ ਵੀ ਚਾਹੇ ਤੁਸੀਂ ਬਣਦੇ ਹੋ, ਸਰਕਾਰ ਤੁਹਾਡੀ ਨਹੀਂ, ਯੂਥ ਨੂੰ ਪਹਿਲ ਦੇ ਆਧਾਰ ਤੇ ਤੁਸੀਂ ਕੁਛ ਨਾ ਕੁਛ, ਅਸੀਂ ਇੱਕ ਇੰਟਰਵਿਊ ਕਰਾਂਗੇ ਫਿਰ ਵੀ ਤੁਸੀਂ ਉਹਦੇ 'ਚ ਤੁਸੀਂ ਸਾਨੂੰ ਆਪਦੇ ਜਿਹੜੇ ਸੁਪਨੇ ਵਾਲੇ ਡ੍ਰੀਮ ਪ੍ਰੋਜੈਕਟ ਨੇ ਉਹ ਤੇ ਜਿਹੜੇ ਚੇਅਰਮੈਨੀ ਦੇ ਹੋਣ ਦੇ ਬਾਵਜੂਦ ਤੁਸੀਂ ਕਰਕੇ ਵਿਖਾਉਣੇ, ਉਹਦੇ ਤੇ ਗੱਲ ਕਰਾਂਗੇ।
ਬਿਲਕੁਲ ਕਰਾਂਗੇ ਜੀ। ਜਿਹੜੇ ਦੇਖੋ ਉਹਨਾਂ ਤੇ ਅਸੀਂ ਕੰਮ ਕਰਾਂਗੇ,
ਤੁਸੀਂ ਹੁਣ ਔਨ ਰਿਕਾਰਡ ਕਹਿ ਰਹੇ ਹੋ ਮਤਲਬ।
ਅਸੀਂ ਉਹਨਾਂ ਦੇ ਗੱਲ ਇਹ ਹੈ, ਵੇਖੋ ਜਦੋਂ ਚੇਅਰਮੈਨ ਸਾਡੇ ਬਣਦੇ ਆ, ਅਸੀਂ ਆਪਦੇ ਵਧੀਆ ਪ੍ਰੋਜੈਕਟਸ ਬਣਾ ਕੇ ਭੇਜਾਂਗੇ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਹੈ ਉਹਨਾਂ ਦਾ ਕੰਮ।
ਇਹ ਅਗਲੇ ਇੰਟਰਵਿਊ 'ਚ ਡਿਸਕਲੋਜ਼ ਕਰੋਗੇ ਜਦੋਂ
ਮੈਂ ਅਗਲੇ ਨਹੀਂ, ਮੈਂ ਤੁਹਾਡੇ ਨਾਲ ਕਰੂੰਗਾ ਜੀ ਜਦੋਂ 2027 ਦੇ ਇਲੈਕਸ਼ਨ ਲੜਾਂਗੇ। ਔਰ ਤੁਹਾਨੂੰ ਮੈਂ ਐਮਐਲਏ ਬਣਨ ਤੋਂ ਪਹਿਲੇ, ਸਰਕਾਰ ਬਣਨ ਤੋਂ ਪਹਿਲੇ, ਇਹ ਪਾਰਟੀ ਦਾ ਜੋ ਫੈਸਲਾ ਹੋਊਗਾ।
ਤੁਸੀਂ ਐਮਐਲਏ ਬਣਨ ਜਾ ਰਹੇ ਹੋ? ਅੱਛਾ, ਨਹੀਂ ਤੁਸੀਂ ਕਿਹਾ ਨਾ ਜਦੋਂ ਐਮਐਲਏ ਬਣਾਂਗੇ
ਨਹੀਂ, ਮੈਂ ਐਮਐਲਏ ਮਤਲਬ ਹਲਕੇ ਦਾ, ਠੀਕ ਹੈ, ਕਿਉਂਕਿ ਮੇਰੇ ਫਾਦਰ ਹਲਕਾ ਇੰਚਾਰਜ ਨੇ।
ਜੀ। ਜੀ,
ਪਾਰਟੀ ਜਿਹਨੂੰ ਵੀ ਪਾਰਟੀ ਟਿਕਟ ਦੇਗੀ,
ਤੁਹਾਨੂੰ ਮੌਕਾ ਮਿਲੇ ਤੇ
ਵੇਖੋ ਇਹ ਪਾਰਟੀ ਦੇ ਹੱਥ ਹੈ, ਮੇਰੇ ਹੱਥ ਨਹੀਂ ਹੈ।
ਜੀ, ਜੇ ਮੌਕਾ ਮਿਲੇ ਗ੍ਰੈਬ ਕਰੋਗੇ?
ਜੇ ਮੌਕਾ ਮਿਲਿਆ ਫਿਰ ਉਸ ਦਾ ਕਰਾਂਗੇ ਜ਼ਰੂਰ। ਇਹ ਤੇ ਵੇਖੋ ਇਹਦੇ ਕੋਈ ਦੋਰਾਵਾਂ ਨਹੀਂ ਹੈ, ਠੀਕ ਹੈ। ਕੰਮ ਕਰ ਰਹੇ ਹਾਂ ਪਾਰਟੀ ਲਈ, ਪਰ ਜੇ ਪਾਰਟੀ ਫਾਦਰ ਸਾਹਿਬ ਨੂੰ ਦਿੰਦੀ ਤਾਂ ਕੰਮ ਉਹਦੇ ਲਈ ਵੀ ਓਨਾ ਹੀ ਕੰਮ ਕਰਾਂਗੇ। ਪਰ ਗੱਲ ਇਹ ਹੈ ਕਿ ਜਿਹੜੀ ਚੀਜ਼ ਅਸੀਂ ਲੈ ਕੇ ਚੱਲਦੇ ਹਾਂ ਉਹ ਉਦੋਂ ਵੀ ਦਿਖੂਗੀ, ਭਾਵੇਂ ਮੈਂ ਹੋਵਾਂ ਨਾ ਹੋਵਾਂ ਜਾਂ ਮੇਰੇ ਫਾਦਰ ਹੋਣਗੇ। ਅਸੀਂ ਤੁਹਾਨੂੰ ਆਪਣੇ ਫਿਰੋਜ਼ਪੁਰ ਦਿਹਾਤੀ, ਮੇਰੀ ਪਹਿਲੀ ਤਰਜੀਹ ਇਹ ਰਹਿਣੀ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਲਈ ਸਪੋਰਟਸ ਦੇ ਵਿੱਚ ਪਲੇਟਫਾਰਮ ਇੰਨਾ ਕੁ ਹੋਣਾ ਚਾਹੀਦਾ ਕਿ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਕੱਲ੍ਹ ਨੂੰ ਦੇਸ਼ ਦੇ ਵਰਲਡ ਤੇ ਜਿਹੜਾ ਜਾ ਕੇ ਆਪਦੇ ਆਪ ਨੂੰ ਰੀਪ੍ਰਜ਼ੈਂਟ ਫਿਰੋਜ਼ਪੁਰ ਨੂੰ ਕਰੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਇੰਨਾ ਕੱਢਿਆ, ਇੰਨੇ ਰੁਝੇਵਿਆਂ ਵਿੱਚੋਂ ਹੀ।
Thank you ਜੀ, ਬਹੁਤ ਬਹੁਤ ਧੰਨਵਾਦ।
ਆਖਿਰਕਾਰ ਸਿਆਸਤ ਦੇ ਵਿੱਚ ਇੱਕ ਪਹਿਲਾ ਮੁੱਦਾ ਜ਼ਰੂਰ ਉੱਠਿਆ ਯੂਥ ਲਈ, ਸਪੋਰਟਸ ਲਈ। ਇਹ ਹੁਣ ਮੁੱਦਾ ਬਣ ਕੇ ਰਹੂਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਚੇਅਰਮੈਨ ਬਣਦੇ ਆ, ਚਾਹੇ ਅਗਲੀ ਸਰਕਾਰ ਆਉਂਦੀ ਹੈ, ਇਹ ਵਾਅਦਾ ਉਦੋਂ ਹੀ ਪਤਾ ਲੱਗਦਾ ਹੈ। ਪਰ ਵਾਅਦੇ ਕਰਨੇ ਬੜੇ ਸੌਖੇ ਹੈ, ਪੁਗਾਉਣੇ ਬਹੁਤ ਔਖੇ ਹੈ। ਇਹ ਅੱਜ ਅਸੀਂ ਖਾਸ ਇੰਟਰਵਿਊ ਕੀਤਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਲੈ ਕੇ। ਕੋਈ ਟਸਲਬਾਜ਼ੀ ਦੇ ਵਿੱਚ ਨਾ ਜਾਓ, ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਤੇ ਸਿਆਸਤ ਕਰੋ, ਕੁਝ ਚੰਗੇ ਕੁਝ ਮੁੱਦੇ ਲੈ ਕੇ ਆਓ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਅਰਸ਼ਦੀਪ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC news.